ਹੁਣ ਜ਼ੋਰ ਪਰਖਿਆ ਜਾਊ। ਤੂੰ ਕਹਿੰਦਾ ਡਾਕੂਮੈਂਟ ਦਿੰਦਾ ਨਹੀਂ, ਮੈਂ ਕਹਿੰਦਾ ਤੈਨੂੰ ਮੈਂ ਡਾਕੂਮੈਂਟ ਡਾਂਗ ਦੇ ਜ਼ੋਰ ਤੇ ਲੈ ਕੇ ਜਾਊਂ। ਅੱਜ ਰਿਕਾਰਡਿੰਗ ਕਰ ਲੈ ਮੇਰੀ। ਡੰਡੇ ਦੇ ਡਾਂਕੇ ਦੇ ਜ਼ੋਰ ਤੇ, ਤੂੰ ਡਾਂਕੇ ਦੇ ਜ਼ੋਰ ਤੇ ਧੌਣ ਤੇ ਤੇਰੇ ਕਿੱਲਾ ਤੇਰੀ ਜਿਹੜਾ ਹੈਗਾ ਨਾ ਕੱਢ ਕੇ Bhana Sidhu ਨਾ ਕਹੀਂ ਜੇ 8 ਸੈਕਟਰ ਦੇ ਮੂਹਰੇ ਆ ਕੇ ਤੇਰਾ ਨਾਂ ਤੇਰੇ ਡਾਕੂਮੈਂਟ ਲੈ ਗਿਆ, ਤੂੰ ਕਹਿੰਦਾ ਜਾਣਦਾ ਨਹੀਂ। ਓਏ ਗੱਲ ਸੁਣ ਓਏ, ਓਏ ਭੈੜੀ ਗੱਲ ਸੁਣ ਲੈ, ਮੈਂ ਕੁੜੀਆਂ ਬੈਠੀਆਂ ਨੇ ਮੇਰੇ ਕੋਲ, ਮੈਂ ਗਾਲਾਂ ਨਹੀਂ ਕੱਢਣਾ ਚਾਹੁੰਦਾ। ਚੱਲ ਓਏ, ਉਹ ਤੇਰੀ ਜੇ ਨਾ ਧੌਣ ਚੋਂ ਕਿੱਲਾ ਕੱਢਣਾ ਮੇਰਾ ਨਾਂ Bhana Sidhu ਨਾ ਕਹੀਂ। ਤੂੰ ਕਹਿ ਜਿਹਨੂੰ ਕਹਿਣਾ ਹੋਇਆ। ਹਾਂ, ਤੂੰ ਕਹਿ ਨਹੀਂ ਸਾਲਾ ਆ ਤਿਆਰੀ ਕਰੋ ਕਿਦਾਂ ਦੀ।
Bhana Sidhu ਐਡਾ ਬੇਵਕੂਫ ਨਹੀਂ ਹੈਗਾ ਵੀ ਜਿਹੜਾ ਏਜੰਟਾਂ ਨਾਲ ਉਹ ਪੰਗੇ ਲਈ ਜਾਂਦਾ ਗਾ। ਇੰਨੇ ਕੁ ਲੋਕਾਂ ਦੇ ਪੈਸੇ ਖਾ ਗਏ, ਲੱਖਾਂ ਲੋਕਾਂ ਦੇ ਪੈਸੇ। ਟੂਰਿਸਟ, ਸਿਰਫ ਟੂਰਿਸਟ ਵੀਜ਼ੇ ਤੇ 10-10 ਲੱਖ ਰੁਪਈਆ Australia, New Zealand, America, Canada, Europe ਦਾ 5-5, 6-6 ਲੱਖ ਰੁਪਈਆ ਉਹਨਾਂ ਨੇ ਅਪਲਾਈ ਕਰਨਾ ਗਾ। ਉਸੇ ਤਰੀਕੇ ਨਾਲ ਤੁਸੀਂ ਖੁਦ ਅਪਲਾਈ ਕਰ ਸਕਦੇ ਆ। ਅਪਲਾਈ ਕਰ ਇਹ ਸਾਰਾ 50-60 ਹਜ਼ਾਰ ਰੁਪਈਏ ਦਾ ਕੰਮ ਹੁੰਦਾ ਗਾ। ਤੁਸੀਂ ਆਪਦੇ ਫੰਡ ਸ਼ੋਅ ਕਰਨੇ ਆ ਤੇ ਤੁਹਾਡੀ ਟਿਕਟ, ਇੰਨਾ ਖਰਚਾ ਹੁੰਦਾ ਗਾ। ਬਾਕੀ ਜਿਹੜਾ ਏਜੰਟ ਆ ਉਹਦੀ ਜੇਬ 'ਚ ਪਾਉਂਦੇ ਆ ਸਿੱਧਾ ਸਿੱਧਾ ਪੈਸਾ। ਉਹ ਲੋਕਾਂ ਨੂੰ ਕਹਿ ਦਿੰਦੇ ਆ ਕਿ ਲਿਆਓ ਜੀ 10 ਲੱਖ ਦੇ ਵਿੱਚ ਤੁਹਾਡਾ ਵੀਜ਼ਾ ਗਰੰਟੀ ਆ, ਪਹਿਲਾਂ ਲੱਖ ਰੁਪਈਆ ਦੇ ਦਿਓ। ਲੱਖ ਰੁਪਈਆ ਖਰਚਾ ਆਉਂਦਾ ਨਹੀਂ ਹੁੰਦਾ ਗਾ ਟੂਰਿਸਟ ਅਪਲਾਈ ਕਰਨ ਤੇ। ਜਿਹੜੇ ਉਹਨਾਂ ਨੇ ਫੰਡ ਸ਼ੋਅ ਕਰਨੇ ਉਹ ਵੀ ਨਕਲੀ ਸ਼ੋਅ ਕਰਦੇ ਆ ਉਹ, ਜਿਹਦੇ ਕਰਕੇ ਰਿਜੈਕਟ ਹੋ ਜਾਂਦਾ। ਬਾਈ ਚਾਂਸ ਕਿਸੇ ਦਾ ਲੱਗ ਗਿਆ, ਅਗਲੇ ਤੋਂ 10 ਲੱਖ ਰੁਪਈਆ ਲੈ ਲੈਣਾ ਉਹਨਾਂ ਨੇ। ਵਰਕ ਵੀਜ਼ੇ ਨਾਂ ਤੇ ਠੱਗੀ। ਮੈਂ ਕਹਿੰਦਾ ਜਿਹੜੇ ਗੇਮਾਂ, ਹਾਂਜੀ ਤੁਹਾਨੂੰ ਇੱਥੋਂ ਆਰਮੀਨੀਆ ਵਿੱਚ ਦੀ ਕੱਢ ਕੇ, ਸਰਬੀਆ ਕੱਢ ਕੇ, ਮੈਕਸੀਕੋ ਕੱਢ ਕੇ ਤੁਹਾਨੂੰ ਅਮਰੀਕਾ ਲੈ ਜਾਂਗੇ, ਤੁਹਾਨੂੰ ਫਲਾਨੇ ਦੇਸ਼ ਲੈ ਜਾਂਗੇ, ਤਰ੍ਹਾਂ ਤਰ੍ਹਾਂ ਦੀ ਠੱਗੀ ਚੱਲਦੀ ਆ। ਏਜੰਟ ਹਮੇਸ਼ਾ ਉਹੀ ਸਹੀ ਹੁੰਦਾ ਜਿਹੜਾ ਸੋਥੋਂ ਪਹਿਲਾਂ ਪੈਸੇ ਨਹੀਂ ਮੰਗਦਾ ਗਾ। ਪੈਸੇ ਸਾਰੇ ਅਗਲੇ ਨਾਲ, ਕਿਸੇ ਵੀ ਏਜੰਟ ਨਾਲ ਤੁਸੀਂ ਗੱਲ ਕਰਨੀ ਹੁੰਦੀ ਹੈ, ਕਿਤੇ ਵੀ ਜਾਣਾ ਗਾ, ਅਗਲੇ ਨੂੰ ਸਿੱਧੀ ਗੱਲ ਕਹੋ ਵੀ ਭਾਈ ਜਿੰਨੀ ਤੇਰੀ ਫੀਸ ਆ ਤੈਨੂੰ 50,000 ਰੁਪਈਆ ਵੱਧ ਦੇਵਾਂਗੇ, ਪਰ ਦੇਣੇ ਬਾਅਦ 'ਚ ਆ ਸਾਰੇ ਪੈਸੇ। ਅੱਜ ਕੱਲ੍ਹ ਕੀ ਸਿਸਟਮ ਚੱਲਦਾ ਗਾ, ਹਾਂਜੀ ਕਿਹਨੇ ਜਾਣਾ ਗਾ, ਇਟਲੀ ਜਾਣਾ, ਫਰਾਂਸ ਜਾਣਾ ਗਾ, ਤੁਹਾਡਾ ਫਲਾਨੇ ਥਾਂ ਦਾ ਵੀਜ਼ਾ ਲਵਾ ਦਿੰਦੇ ਆ, ਪਹਿਲਾਂ ਦੇ ਜੋ 50,000 ਰੁਪਈਆ, ਦੇ ਜੋ 20,000 ਰੁਪਈਆ, ਦੇ ਜੋ 30,000 ਰੁਪਈਆ। ਇਹ ਚੀਜ਼ ਲੁੱਟਿਆ ਪਿਆ ਲੋਕ ਇਹ ਚੀਜ਼ਾਂ ਨੇ, ਮਗਰੋਂ ਕੋਈ ਪੂਛ ਨਹੀਂ ਫੜਾਉਂਦਾ ਬਈ। ਸਭ ਲੋਕਾਂ ਦੇ ਮਾਂਜੇ ਲਾਤੇ ਇਹਨਾਂ ਨੇ, ਇੰਨਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਗਾ। ਜਿਹੜੇ ਤਾਂ ਚੱਲ ਅਰਬ ਦੇਸ਼ਾਂ ਨੂੰ ਜਾਂਦੇ ਉਹ ਤਾਂ ਚੱਲ ਵੀਜ਼ੇ ਪੱਕੇ ਹੁੰਦੇ, ਵੀਜ਼ੇ ਮਿਲ ਹੀ ਜਾਂਦੇ ਆ। ਵੱਡੇ ਦੇਸ਼ਾਂ ਦੇ ਇਹ ਜਿਹੜੇ ਸੁਪਨੇ ਦਿਖਾਉਂਦੇ ਆ ਟੂਰਿਸਟ ਦੇ ਨਾਂ ਤੇ, ਇੰਨੇ ਲੋਕ ਠੱਗੇ ਗਏ, ਇੰਨੇ ਲੋਕ ਠੱਗੇ ਗਏ ਨਾ, ਕੋਈ ਹੱਦ ਹਿਸਾਬ ਨਹੀਂ। ਜਿੰਨੇ ਵੀ ਲੋਕ ਜਿਹੜੇ ਵੀ ਠੱਗੇ ਗਏ ਆ, ਕਮੈਂਟ ਕਰਕੇ ਉਹ ਵੀਜ਼ਾ ਏਜੰਸੀ ਦਾ ਨਾਂ ਜ਼ਰੂਰ ਦੱਸਿਓ ਵੀ ਤੁਸੀਂ ਕਿਹੜੇ ਠੱਗ ਕੋਲੇ ਗਏ ਸੀ, ਕਿਹੜਾ ਉਹਨਾਂ ਨੇ ਇਮੀਗ੍ਰੇਸ਼ਨ ਖੋਲ੍ਹਿਆ ਹੋਇਆ ਹੈਗਾ। ਵੱਡੇ ਤੋਂ ਵੱਡੇ ਇਹਨਾਂ ਦੇ ਆਫਿਸ ਬਣਾਏ ਆ, ਮਹਿੰਗੇ ਮਹਿੰਗੇ ਸਟਾਫ ਰੱਖਿਆ ਹੋਇਆ, ਬੰਦੇ ਨੂੰ ਲੱਗਦਾ ਵੀ ਯਾਰ ਇਹ ਕੰਮ ਕਰਾ ਦੇਣਗੇ, ਪਰ ਹੁੰਦੇ ਸਾਰੇ ਫੇਕ ਹੀ ਆ। ਏਜੰਟ ਹਮੇਸ਼ਾ ਉਹ ਸਹੀ ਹੋਊਗਾ ਜਿਹੜਾ ਸੋਥੋਂ ਪਹਿਲਾਂ ਪੈਸੇ ਨਹੀਂ ਲਊਗਾ, ਜਿਹੜਾ ਸਾਰਾ ਕੁਛ ਤੁਹਾਨੂੰ ਟਰਾਂਸਪੇਰੈਂਟ ਤਰੀਕੇ ਨਾਲ ਦੱਸੂਗਾ ਵੀ ਇੰਨਾ ਇੰਨਾ ਖਰਚਾ ਹੈ, ਆਹ ਮੇਰੀ ਫੀਸ ਆ। ਜਾਂ ਟੂਰਿਸਟ ਵੀਜ਼ੇ ਦਾ 5 ਲੱਖ 10 ਲੱਖ ਰੁਪਈਆ ਦੱਸੋ ਕੌਣ ਮੰਗਦਾ, ਕਿਹੜੀ ਇਮੀਗ੍ਰੇਸ਼ਨ ਮੰਗਦੀ ਹੈ, ਕਿਹੜਾ ਦੇਸ਼ ਮੰਗਦਾ ਗਾ? ਤੁਸੀਂ ਯੂਰਪ ਜਾਣਾ ਗਾ, ਠੀਕ ਆ, 50-60 ਹਜ਼ਾਰ ਰੁਪਈਏ ਦਾ ਸਾਰਾ ਖਰਚਾ ਗਾ, 7,000 8,000 ਰੁਪਈਆ ਐਮਬੈਸੀ ਦੀ ਫੀਸ ਆ। ਤੁਸੀਂ ਸ਼ੈਂਗਨ ਵੀਜ਼ੇ ਲਈ ਅਪਲਾਈ ਕਰਨਾ ਗਾ, ਤੁਹਾਡੇ ਕੋਲ ਫੰਡ ਹੋਣਾ ਚਾਹੀਦਾ 5-6 ਲੱਖ ਰੁਪਈਆ, 7 ਲੱਖ ਰੁਪਈਆ ਤੁਹਾਡੇ ਅਕਾਊਂਟ ਦੇ ਵਿੱਚ ਕਿਸੇ ਵੀ ਦੇਸ਼ ਦੇ ਲਈ ਇੰਨਾ ਕੁ ਬਹੁਤ ਹੁੰਦਾ ਗਾ।
ਤੁਹਾਡੇ ਵਾਪਸ ਆਉਣ ਦਾ ਕਾਰਨ ਤੁਹਾਡਾ ਸੋਲਿਡ ਹੋਵੇ, ਤੁਹਾਡਾ ਆਉਣ ਜਾਣ ਦਾ ਪੂਰਾ ਮੈਪ ਹੋਵੇ, ਵੀਜ਼ਾ ਮਿਲ ਜਾਂਦਾ ਗਾ। ਜੇ ਤੁਸੀਂ ਸਾਰਾ ਕੁਛ ਇੰਨੀ ਸਿਰਦਰਦੀ ਨਹੀਂ ਚੱਕ ਸਕਦੇ ਵੀ ਕਿਹੜਾ ਇੰਨੀ ਭਕਾਈ ਕਰੂਗਾ, ਏਜੰਟ ਨੂੰ ਫੜਾ ਦਿੰਦੇ ਆ ਵੀ ਉਹਨੇ ਤਾਂ ਮੰਗਣਾ ਹੀ ਆ 7-8 ਲੱਖ ਰੁਪਈਆ। ਉਹਨੇ ਕਹਿ ਦੇਣਾ ਲਿਆ ਜੀ ਪਹਿਲਾਂ 50,000 ਦੇ ਦੇ ਜਾਂ ਪਹਿਲਾਂ ਲੱਖ ਰੁਪਈਆ ਦੇ ਦੇ, ਇੰਨਾ ਤਾਂ ਖਰਚਾ ਆਉਂਦਾ ਹੀ ਨਹੀਂ ਅਪਲਾਈ ਕਰਨ ਦੇ। ਤੁਹਾਡੇ ਫੰਡ ਵੀ ਸ਼ੋਅ ਕਰ ਦਾਂਗੇ, ਤੁਹਾਨੂੰ ਕੀ ਸਬੂਤ ਆ ਸ਼ੋਅ ਕੀਤਿਆਂ ਦਾ? ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਪਾਉਂਦੇ ਆ ਉਹ? ਨਹੀਂ ਪਾਉਂਦੇ ਨਾ, ਨਕਲੀ ਸਾਰਾ ਕੁਛ ਸ਼ੋਅ ਕਰਦੇ ਆ ਉਹ, ਜਿਹਦੇ ਕਰਕੇ ਰਿਫਿਊਜ਼ਲ ਲੱਗ ਜਾਂਦੀ ਆ। ਜੇ ਕਿਸੇ ਦਾ ਬਾਈ ਚਾਂਸ ਲੱਗ ਗਿਆ ਤਾਂ ਮਗਰੋਂ ਇੰਨੇ ਪੈਸੇ ਉਹਨਾਂ ਨੂੰ ਦੇਣੇ ਪੈਂਦੇ ਆ। ਇਹ ਸਿਸਟਮ ਚੱਲਦਾ ਗਾ। ਏਜੰਟ ਹਮੇਸ਼ਾ ਉਸੇ 'ਤੇ ਯਕੀਨ ਕਰਿਆ ਕਰੋ ਜਿਹੜਾ ਥੋਥੋਂ ਪਹਿਲਾਂ ਪੈਸੇ ਨਹੀਂ ਮੰਗਦਾ ਗਾ, ਉਹੀ ਏਜੰਟ ਸਹੀ ਹੋਊਗਾ। ਹੁਣ ਤੁਸੀਂ ਕਹੋਗੇ ਯਾਰ ਮਾੜੇ ਮੋਟੇ ਤਾਂ ਵੈਸੇ ਹੀ ਖਰਚੇ ਹੁੰਦੇ ਹੀ ਆ, ਇਹ ਮਾੜੇ ਮੋਟੇ ਦੇ ਚੱਕਰ ਦੇ ਵਿੱਚ ਲੋਕਾਂ ਦੇ ਮਾਂਜੇ ਲਾਹੇ ਪਏ ਆ। ਦੇ ਦਿਓ ਪਹਿਲਾਂ 10 ਦੇ ਦਿਓ, 20 ਦੇ ਦਿਓ, 50, ਡਾਕਟਰੀਆਂ ਹੋ ਗਈਆਂ ਡਾਕਟਰੀ ਦੇ ਦਿਓ, ਫਲਾਨਾ ਪਿਆ ਤੁਹਾਡਾ ਲੈਟਰ ਆ ਗਿਆ, ਫਲਾਨਾ ਆ ਗਿਆ ਉੱਧਰੋਂ, ਹੈਂ ਤੁਹਾਡਾ ਕੀ ਆਉਂਦਾ ਹੁੰਦਾ ਆਫਰ ਲੈਟਰ ਆ ਗਿਆ, ਇਹਦੇ ਪੈਸੇ ਦੇ ਦਿਓ। ਬਹੁਤ ਲੋਕਾਂ ਤੋਂ 2-2 3-3 ਲੱਖ ਰੁਪਈਆ ਪ੍ਰੋਸੈਸਿੰਗ ਦੇ ਵਿੱਚ ਹੀ ਲੈ ਕੇ ਮਗਰੋਂ ਪਾਸਪੋਰਟ ਵੀ ਨਹੀਂ ਮੋੜੇ ਕਈਆਂ ਦੇ। ਇੰਨੀ ਜ਼ਿਆਦਾ ਲੋਕਾਂ ਨਾਲ ਠੱਗੀ ਜਿਹੜੀ ਮਚਾਈ ਹੋਈ ਹੈ ਇਹਨਾਂ ਨੇ। ਜੇ ਤੁਹਾਡੇ ਕੋਲ ਬਈ ਇੰਨੇ ਪੈਸੇ ਹੈਗੇ ਆ 10 ਲੱਖ ਰੁਪਈਆ ਤੱਕ ਲਾਉਣ ਦਾ, ਉਦੋਂ ਬਿਹਤਰ ਤੁਸੀਂ ਇੰਡੀਆ 'ਚ ਕੰਮ ਖੋਲ੍ਹ ਲਓ, ਬਹੁਤ ਚੰਗੇ ਰਹੋਗੇ। ਜੇ ਤੁਹਾਡੇ ਕੋਲ ਪੈਸਾ ਵਾਧੂ ਆ, ਕੋਈ ਟੈਨਸ਼ਨ ਨਹੀਂ, ਤੁਸੀਂ ਜਾਣਾ ਹੀ ਜਾਣਾ ਗਾ, ਫਿਰ ਤੁਹਾਡੀ ਮਰਜ਼ੀ ਆ। ਪਰ ਜਿਹੜੇ ਲੋਕ ਭਾਈ ਕਰਜ਼ਾ ਚੱਕ ਕੇ ਕਰਦੇ ਆ ਕੰਮ ਇਹ, ਉਹ ਦਿਮਾਗ ਦੇ ਨਾਲ ਇਹ ਚੀਜ਼ ਨੂੰ ਸੋਚੋ, ਪੈਸੇ ਕਿਸੇ ਏਜੰਟ ਕੋਲੇ ਨਾ ਫਸਾਇਓ। ਅੱਜ ਕੱਲ੍ਹ ਨਾ ਇੰਨੇ ਏਜੰਟ ਆ, ਇੰਨੇ ਏਜੰਟ ਆ, ਹਰ ਇੱਕ ਪਿੰਡ ਸ਼ਹਿਰ ਦੇ ਵਿੱਚ ਏਜੰਟ ਬਣੇ ਬੈਠੇ ਆ, ਆਉਂਦਾ ਜਾਂਦਾ ਕੁਛ ਨਹੀਂ ਉਹਨਾਂ ਨੂੰ। ਸਿਰਫ ਅਪਲਾਈ ਕਰਨ ਦਾ ਇੱਕੋ ਹੀ ਤਰੀਕਾ, ਅੱਗੇ ਜਿਹੜਾ ਅੰਬੈਸੀ ਆ, ਵੀਜ਼ਾ ਆਫਿਸਰ ਆ, ਵੀਜ਼ਾ ਉਹਨੇ ਦੇਣਾ ਗਾ, ਉਹਦੀ ਮਰਜ਼ੀ ਆ। ਜੇ ਤੁਹਾਡੇ ਪੇਪਰ ਸਹੀ ਉਹਨੂੰ ਚੰਗੇ ਲੱਗਿਆ ਸਾਰਾ ਕੁਛ, ਉਹਨੇ ਵੀਜ਼ਾ ਦੇ ਦੇਣਾ, ਨਹੀਂ ਉਹਨੇ ਰਿਫਿਊਜ਼ ਕਰ ਦੇਣਾ ਗਾ। ਇੰਨੀ ਕੁ ਕਹਾਣੀ ਹੁੰਦੀ ਆ। ਆਫਰ ਲੈਟਰਾਂ ਮੰਗਾਉਂਦੇ ਆ ਉਹ, ਫੇਕ ਆਫਰ ਲੈਟਰਾਂ 100-100 ਡਾਲਰ ਦੀ ਬਣ ਜਾਂਦੀ ਆ ਬੰਦਿਆਂ ਨੂੰ 10-10 ਲੱਖ ਰੁਪਈਆ ਕਹਿ ਕੇ। ਜੇ ਦਸਾਂ ਦੇ ਵਿੱਚੋਂ ਇੱਕ ਦਾ ਲੱਗ ਗਿਆ, ਉਹਨਾਂ ਦਾ ਬਣ ਗਿਆ 10 ਲੱਖ ਰੁਪਈਆ। ਜਿਹੜੇ ਐਡਵਾਂਸ ਪੈਸੇ ਲੈਂਦੇ ਆ ਇਹ, ਉਹਨਾਂ ਦੀ ਇਹਨਾਂ ਨੂੰ ਸਾਰੀ ਆਮਦਨ ਹੁੰਦੀ ਆ। ਇੰਨੇ ਲੋਕ ਇਹਨਾਂ ਦੇ ਮਾਂਜੇ ਪਏ ਆ, ਬਹੁਤ ਜ਼ਿਆਦੇ, ਕੋਈ ਹੱਦ ਹਿਸਾਬ ਹੀ ਨਹੀਂ ਹੈਗੀ। ਜਿਹਦੇ ਜਿਹਦੇ ਨਾਲ ਵੀ ਕਿਸੇ ਵੀ ਏਜੰਟ ਵੱਲੋਂ ਹੋਈ ਆ ਠੱਗੀ, ਕਮੈਂਟ ਕਰਕੇ ਦੱਸਿਓ ਉਹ ਕਿਹੜਾ ਏਜੰਟ ਸੀ, ਕਿਹੜਾ ਪਿੰਡ ਦਾ ਸੀਗਾ, ਕੀ ਉਹਦਾ ਕੰਟੈਕਟ ਨੰਬਰ ਸੀਗਾ। ਆਪਾਂ ਇੱਕ ਪੇਜ ਬਣਾਉਣਾ ਗਾ ਸਪੈਸ਼ਲ, ਇੱਕ ਗਰੁੱਪ ਬਣਾਉਣਾ ਗਾ, ਜਿੱਥੇ ਜਿੰਨੇ ਵੀ ਠੱਗ ਏਜੰਟ ਆ ਉਹਨਾਂ ਬਾਰੇ ਲੋਕ ਆਪੋ ਆਪਣਾ ਸਾਰੇ ਜਦੋਂ ਦੱਸਣਗੇ, ਲੋਕ ਆਉਣਗੇ ਉਹ ਪੇਜ ਦੇਖਣਗੇ ਵੀ ਕਿਹੜਾ ਏਜੰਟ ਸਹੀ ਆ, ਕਿਹੜਾ ਠੱਗੀ ਮਾਰਨ ਵਾਲਾ ਗਾ। ਬਈ ਜਿਹੜਾ ਨਹੀਂ ਪੈਸੇ ਲੈਂਦਾ ਉਹੀ ਸਹੀ ਆ ਮੇਰੇ ਹਿਸਾਬ ਨਾਲ ਤਾਂ, ਸਿੱਧੀ ਗੱਲ ਆ। ਬਾਕੀ ਤੁਸੀਂ ਆਪ ਦੱਸ ਦਿਓ, ਤੁਹਾਡਾ ਵੀ ਐਕਸਪੀਰੀਅੰਸ ਹੋਊਗਾ, ਤੁਸੀਂ ਵੀ ਲੋਕਾਂ ਨਾਲ ਮਿਲੇ ਵਿਚਰੇ ਇਸੇ ਦੁਨੀਆ ਦੇ ਵਿੱਚ ਹੀ ਰਹਿੰਦੇ ਆ। ਪਰ ਮੈਂ ਇਹ ਕਹਿਣਾ ਚਾਹੁੰਦਾ ਗਾ ਭਾਈ ਬਿਨਾਂ ਜਾਣੇ ਪਛਾਣੇ ਐਵੇਂ ਕਿਸੇ ਤੋਂ ਠੱਗੀ ਨਾ ਮਰਾਓ। ਬਸ ਇੰਨੀ ਵੀਡੀਓ ਸੀਗੀ ਇਹ।